ਸਤਿ ਸ੍ਰੀ ਅਕਾਲ ਜੀ, ਸਾਡੇ YouTube channel 'ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਆਪਾਂ ਚੱਲੇ ਆ ਪਹਿਲਾ ਨਰਾਤਾ ਸ਼੍ਰੀ ਮਾਤਾ ਨੈਣਾ ਦੇਵੀ ਜੀ ਦੇ। ਘਰੋਂ ਨਿਕਲਦੇ ਸਾਰੀ ਸਤਲੁਜ ਦੇਖੋ ਕਿੰਨਾ ਪਾਣੀ ਆਇਆ ਹੋਇਆ ਸਤਲੁਜ 'ਚ। ਹਾਂਜੀ, ਆਪਾਂ ਪਹੁੰਚ ਗਏ ਹੁਣ ਸ਼੍ਰੀ ਅਨੰਦਪੁਰ ਸਾਹਿਬ। ਦੇਖੋ ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ, ਕਿੰਨੇ ਸੋਹਣੇ ਲੱਗ ਰਹੇ ਨੇ। ਹਾਂਜੀ, ਸਾਡੇ ਸ਼ਹਿਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਵੇਰੇ ਸਵੇਰੇ ਬਹੁਤ ਹੀ ਵਧੀਆ ਰੌਣਕ ਹੁੰਦੀ ਏ। ਇਹ ਹੈ ਜੀ ਅਨੰਦਪੁਰ ਸਾਹਿਬ ਦਾ ਬੱਸ ਸਟੈਂਡ, ਅਨੰਦਪੁਰ ਸਾਹਿਬ ਤੋਂ ਨੈਣਾ ਦੇਵੀ ਰੋਡ। ਦੇਖੋ ਦੇਖੋ ਜੀ, ਇੱਥੋਂ ਚੜ੍ਹਾਈ ਸ਼ੁਰੂ ਹੋ ਜਾਂਦੀ ਹੈ। ਦੇਖੋ ਕਿੰਨੀ ਹਰਿਆਲੀ ਆਲੇ ਦੁਆਲੇ। ਸਵੇਰੇ ਸਵੇਰੇ ਜਾਣ ਦਾ ਬਹੁਤ ਹੀ ਮਜ਼ਾ ਆਉਂਦਾ ਹੈ ਰੋਡ 'ਤੇ। ਦੇਖੋ ਜੀ, ਕਿੰਨੇ ਖੂਬਸੂਰਤ ਲੱਗ ਰਹੇ ਨੇ ਪਹਾੜ ਤੇ ਰਸਤੇ ਵਿੱਚ ਲੰਗਰ ਲੱਗੇ ਹੋਏ ਸੀਗੇ, ਬਹੁਤ ਖੂਬਸੂਰਤ। ਹਾਂਜੀ, ਇੱਥੋਂ ਪੰਜਾਬ ਦੀ ਹੱਦ ਖਤਮ ਹੋ ਜਾਂਦੀ ਹੈ ਅਤੇ ਹਿਮਾਚਲ ਦੀ ਹੱਦ ਸ਼ੁਰੂ ਹੋ ਜਾਂਦੀ ਹੈ। ਇੱਥੇ ਪਰਚੀ ਕੱਟਣ ਵਾਲੇ ਖੜ੍ਹਦੇ ਨੇ ਅਤੇ ਉਹ ਤੋਂ ਅੱਗੋਂ ਬਸ ਚੜ੍ਹਾਈ ਚੜ੍ਹਾਈ ਹੈ, ਸਿੱਧੀ ਚੜ੍ਹਾਈ। ਸਵੇਰੇ ਸਵੇਰੇ ਰੋਡ ਖਾਲੀ ਅਤੇ ਜਾਣ ਦਾ ਬਹੁਤ ਹੀ ਮਜ਼ਾ ਆਉਂਦਾ ਹੈ। ਸੂਰਜ ਦੇਵਤਾ ਵੀ ਆਪਣੀ ਆਈ 'ਤੇ ਆਉਣ ਵਾਲੇ ਨੇ। ਸਵੇਰੇ ਸਵੇਰੇ ਖਾਲੀ ਰਸਤਾ ਦੇਖ ਕੇ ਬਹੁਤ ਹੀ ਵਧੀਆ ਲੱਗਦਾ ਹੈ। ਹਾਂਜੀ, ਅਤੇ ਰਸਤੇ ਵਿੱਚ ਬਹੁਤ ਹੀ ਲੈਂਡਸਲਾਈਡ ਹੋਈ ਸੀਗੀ ਪਿਛਲੇ ਕੁਛ ਹੀ ਦਿਨ ਪਹਿਲਾਂ। ਮੀਂਹ ਪੈਣ ਕਾਰਨ ਬਹੁਤ ਹੀ ਪਹਾੜ ਥੱਲੇ ਆਏ ਹੋਏ ਸੀਗੇ, ਬਹੁਤ ਹੀ ਲੈਂਡਸਲਾਈਡ ਹੋਈ ਸੀਗੀ। ਰਸਤਾ ਲਗਭਗ ਵੀਹ ਪਰਸੈਂਟ 'ਤੇ ਖਰਾਬ ਹੀ ਹੈ। ਅਤੇ ਦੇਖੋ ਸਵੇਰੇ ਸਵੇਰੇ ਵਿਊ ਪਹਾੜਾਂ ਦੇ ਉੱਤੇ ਥੱਲੇ ਕਿੰਨਾ ਵਧੀਆ ਲੱਗ ਰਿਹਾ ਦੇਖਣ ਨੂੰ। ਦੇਖੋ ਆਲੇ ਦੁਆਲੇ ਪਹਾੜ ਅਤੇ ਇੱਥੋਂ ਮਾਤਾ ਨੈਣਾ ਦੇਵੀ ਦੇ ਮੰਦਰ ਦੀ ਦੂਰੀ ਥੋੜ੍ਹੀ ਹੀ ਰਹਿ ਗਈ ਹੈ। ਦੇਖੋ ਪਹਾੜ ਕਿਵੇਂ ਥੱਲੇ ਆਏ ਹੋਏ ਨੇ, ਮੀਂਹ ਪੈਣ ਕਾਰਨ ਰਸਤਾ ਲਗਭਗ ਸਾਰਾ ਹੀ ਖਰਾਬ ਹੈ। ਬੜੀ ਧਿਆਨ ਨਾਲ ਜਾਣਾ ਪਵੇਗਾ ਸਭ ਨੂੰ, ਜੇਕਰ ਕਿਸੇ ਨੇ ਜਾਣਾ। ਉਹ ਦੇਖੋ ਸਾਹਮਣੇ ਮਾਤਾ ਦਾ ਮੰਦਰ ਦਿਖ ਰਿਹਾ ਹੈ। ਅਤੇ ਰੋਡ ਦਾ ਕੰਮ ਵੀ ਪੂਰੇ ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ ਹੈ, ਮਾਤਾ ਦੀ ਕਿਰਪਾ ਨਾਲ ਵਧੀਆ ਚੱਲ ਰਿਹਾ ਹੈ ਰੋਡ ਦਾ ਕੰਮ ਵੀ।
ਹਾਂਜੀ, ਇੱਥੋਂ ਮਾਤਾ ਨੈਣਾ ਦੇਵੀ ਜੀ ਦੇ ਗੇਟ ਦਿਖ ਰਿਹਾ ਹੈ। ਇੱਥੋਂ ਮੰਦਿਰ ਦੀ ਦੂਰੀ ਬਸ ਥੋੜ੍ਹੀ ਹੀ ਹੈ, ਕਿਲੋ ਦੋ ਕਿਲੋਮੀਟਰ ਦੀ ਦੂਰੀ ਰਹਿ ਗਈ ਹੈ। ਇੱਥੋਂ ਸਟਾਰਟ ਹੋ ਜਾਂਦੀ ਹੈ ਅਤੇ ਥੋੜ੍ਹੀ ਦੂਰ ਜਾ ਕੇ ਸੜਕ ਦਾ ਬਹੁਤ ਹਾਲਤ ਖਰਾਬ ਹੈ, ਅੱਧੀ ਸੜਕ ਦੇ ਥੱਲੇ ਧੱਸ ਗਈ ਹੈ। ਬੜੀ ਧਿਆਨ ਨਾਲ ਆਉਣਾ ਪਵੇਗਾ ਕਿਉਂਕਿ ਇੱਥੇ ਬਹੁਤ ਹੀ ਲੈਂਡਸਲਾਈਡ ਹੋਈ ਹੋਈ ਹੈ। ਹਾਂਜੀ, ਅਤੇ ਆਪਾਂ ਪਹੁੰਚ ਗਏ ਹਾਂ ਮਾਤਾ ਨੈਣਾ ਦੇਵੀ ਜੀ ਦੇ ਅਤੇ ਆਪਾਂ ਹੁਣ ਦਰਸ਼ਨ ਕਰਨ ਲਈ ਜਾ ਰਹੇ ਹਾਂ। ਰਸ਼ ਲਗਭਗ ਥੋੜ੍ਹਾ ਹੀ ਸੀਗਾ, ਜ਼ਿਆਦਾ ਰਸ਼ ਨਹੀਂ ਹੈ, ਥੋੜ੍ਹਾ ਹੀ ਰਸ਼ ਹੈ। ਅਤੇ ਹਾਂਜੀ, ਆਪਾਂ ਹੁਣ ਪ੍ਰਸ਼ਾਦ ਲੈ ਲਿਆ ਹੈ ਅਤੇ ਆਪਾਂ ਹੁਣ ਲਾਈਨ ਵਿੱਚ ਲੱਗਣ ਲਈ ਜਾ ਰਹੇ ਹਾਂ। ਅਤੇ ਭਗਤ ਜੈ ਮਾਤਾ ਦੀ ਜੈ ਮਾਤਾ ਦੀ ਜੈਕਾਰਿਆਂ ਨਾਲ ਗੂੰਜ ਰਹੀ ਲਾਈਨ, ਬਹੁਤ ਹੀ ਵਧੀਆ ਲੱਗ ਰਹੇ ਸੀਗੇ। ਮਾਤਾ ਦੇ ਮੰਦਰ ਦਾ ਦ੍ਰਿਸ਼ ਬਹੁਤ ਹੀ ਸੋਹਣਾ ਸੀਗਾ। ਹਾਂਜੀ, ਅਤੇ ਆਪਾਂ ਦਰਸ਼ਨ ਕਰ ਲਏ। ਅਤੇ ਇਹ ਦੇਖੋ, ਇਹ ਜੋ ਗੇਟ ਹੈ, ਇੱਥੋਂ ਮਾਤਾ ਦੇ ਭਗਤ ਜੋਣੇ ਮੋੜ ਨੇ ਛਾਲ ਮਾਰੀ ਸੀਗੀ ਥੱਲੇ। ਤੋਂ ਥੱਲੇ ਸਮਾਧ ਵੀ ਦਿਖਦੀ ਏ। ਅਤੇ ਦੇਖੋ ਦ੍ਰਿਸ਼ ਕਿੰਨਾ ਹੀ ਸੋਹਣਾ ਲੱਗ ਰਿਹਾ ਹੈ ਮਾਤਾ ਦੇ ਦਰਬਾਰ ਤੋਂ, ਅਤੇ ਮਾਤਾ ਦਾ ਦਰਬਾਰ ਕਿੰਨਾ ਸੁੰਦਰ ਲੱਗ ਰਿਹਾ ਹੈ ਦੇਖੋ। ਦੇਖੋ ਮਾਤਾ ਦੇ ਦਰਬਾਰ ਦੇ ਉੱਤੇ ਕਿੰਨਾ ਵਧੀਆ ਲੱਗ ਰਿਹਾ ਹੈ। ਤੇ ਦੇਖੋ ਸਵੇਰੇ ਸਵੇਰੇ ਕਿੰਨਾ ਵਧੀਆ ਵਿਊ ਆਉਂਦਾ ਹੈ ਪਹਾੜਾਂ ਵਿੱਚੋਂ, ਅਤੇ ਉਹ ਸਾਹਮਣੇ ਡੈਮ ਹੀ ਹੈ ਜੋ ਦਿਖ ਨਹੀਂ ਰਿਹਾ। ਉਹ ਦੇਖੋ ਭਾਖੜਾ ਡੈਮ ਦਿਖ ਰਿਹਾ ਹੈ ਉੱਤੋਂ, ਚੰਗੀ ਤਰ੍ਹਾਂ ਨਹੀਂ ਦਿਖ ਰਿਹਾ ਕਿਉਂਕਿ ਸਵੇਰੇ ਸਵੇਰੇ ਥੋੜ੍ਹੀ ਫੋਗ ਕਾਰਨ ਨਹੀਂ ਦਿਖਦਾ। ਅਤੇ ਹਾਂਜੀ, ਆਪਾਂ ਹੁਣ ਮੱਥਾ ਟੇਕ ਲਿਆ, ਹੁਣ ਆਪਾਂ ਥੋੜ੍ਹੀ ਖਰੀਦਦਾਰੀ ਕਰ ਲਈਏ ਦੁਕਾਨਾਂ ਤੋਂ, ਥੋੜ੍ਹਾ ਸਮਾਨ ਲੈਣਾ ਸੀਗਾ।
ਕਿਹੜੀ ਦੁਕਾਨ ਤੋਂ ਲੈਣਾ?
ਤੇ ਦੇਖੋ, ਮੈਨੂੰ ਇਹ ਬੜਾ ਸੋਹਣਾ ਲੱਗਿਆ ਜੋ ਗੁੱਡਾ ਜਿਹਾ ਸੀਗਾ, ਦੇਖੋ ਕਿਵੇਂ ਕਰ ਰਿਹਾ, ਮੈਨੂੰ ਬਹੁਤ ਸੋਹਣਾ ਲੱਗਿਆ ਹੈ। ਤੇ ਆਪਾਂ ਵਾਪਿਸ ਚੱਲ ਪੈਣਾ ਹੁਣ ਘਰ ਤੇ। ਦੇਖੋ ਵਿਊ।
ਇੱਧਰ ਨੂੰ ਹੋ ਜਾ ਓਏ।
ਤੇ ਆਪਾਂ ਤੁਰ ਪਏ ਵਾਪਿਸ ਹੁਣ ਘਰ ਵੱਲ ਨੂੰ, ਸ਼੍ਰੀ ਅਨੰਦਪੁਰ ਸਾਹਿਬ ਨੂੰ। ਦੇਖੋ, ਬਹੁਤ ਹੀ ਵਧੀਆ ਲੱਗ ਰਿਹਾ ਸੀਗਾ ਮਾਤਾ ਦੇ ਦਰਸ਼ਨ ਕਰਕੇ, ਮਨ ਨੂੰ ਸ਼ਾਂਤੀ ਮਿਲੀ, ਬਹੁਤ ਹੀ ਵਧੀਆ ਲੱਗ ਰਿਹਾ ਸੀਗਾ। ਤੇ ਰਸਤੇ ਵਿੱਚ ਫਿਰ ਇੱਕ ਲੈਂਡਸਲਾਈਡ ਹੋਈ ਸੀਗੀ ਬਹੁਤ ਬੜੀ। ਦੇਖੋ, ਰਸਤਾ ਸਾਰਾ ਹੀ ਖਰਾਬ ਹੈ ਲਗਭਗ। ਦੇਖੋ, ਹਿਮਾਚਲ ਵਾਲੇ ਕੁਦਰਤ ਨੂੰ ਕਿੰਨਾ ਪਿਆਰ ਕਰਦੇ ਨੇ। ਰੋਡ ਦੇ ਵਿਚਕਾਰ ਹੀ ਬੂਟਾ ਲਗਾ ਰੱਖਿਆ ਹੈ ਉਹਨਾਂ ਨੇ, ਪੱਟਣ ਦੀ ਕੋਸ਼ਿਸ਼ ਨਹੀਂ ਕੀਤੀ। ਕਿੰਨਾ ਪਿਆਰ ਕਰਦੇ ਨੇ ਕੁਦਰਤ ਨੂੰ। ਤੇ ਵਾਪਸ ਆਪਾਂ ਚੱਲ ਪਏ ਘਰ ਵੱਲ ਨੂੰ, ਅਨੰਦਪੁਰ ਸਾਹਿਬ। ਰਸਤੇ 'ਚ ਆਉਂਦੇ ਹੋਏ ਬਹੁਤ ਧੁੱਪ ਹੋ ਗਈ ਸੀਗੀ ਜੀ, ਬਹੁਤ ਤਿੱਖੀ ਧੁੱਪ। ਤੇ ਲੋ ਜੀ, ਆਪਾਂ ਹੁਣ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਗਏ। ਤੇ ਥੋੜ੍ਹਾ ਸਮਾਨ ਲੈਣਾ ਸੀਗਾ ਇੱਥੋਂ ਮਾਰਕੀਟ 'ਚੋਂ। ਦੇਖੋ ਮਾਰਕੀਟ ਅਨੰਦਪੁਰ ਸਾਹਿਬ ਦੀ। ਹਾਂਜੀ, ਤੇ ਕਰੋ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ। ਤੇ ਆਪਾਂ ਚੱਲ ਪਏ ਘਰ ਵੱਲ ਨੂੰ। ਤੇ ਦੇਖੋ ਸਤਲੁਜ ਵਿੱਚ ਕਿੰਨਾ ਪਾਣੀ ਆਇਆ ਹੋਇਆ, ਜੋ ਕਿ ਪਹਿਲਾਂ ਬਹੁਤ ਪਹਿਲੇ ਥੋੜ੍ਹੇ ਦਿਨ ਬਹੁਤ ਹੀ ਤਬਾਹੀ ਮਚਾਈ ਇਹਨੇ, ਸਾਡੇ ਇੱਥੇ ਬਹੁਤ ਹੀ ਨੁਕਸਾਨ ਕੀਤਾ।
ਹਾਂਜੀ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੋਂ ਤੱਕ ਬਲੌਗ ਦੇਖਿਆ ਤੇ ਅੱਗੇ ਵੀ ਸਪੋਰਟ ਕਰਦੇ ਰਹੋ ਜੀ।